ਹੈਲੋ ਗਾਇਜ਼, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ Bhatti punjabi ਤੇ। ਹਾਂਜੀ, ਮਾਰਨਿੰਗ ਦਾ ਟਾਈਮ ਆ ਜੀ, ਮੈਂ ਲੱਗੀ ਆ ਦਾਲ ਧਰਨ। ਹਾਰੇ ਦੇ ਵਿੱਚ ਮੈਂ ਪਾ ਰਹੀ ਹਾਂ ਪਾਥੀਆਂ ਭੰਨ ਕੇ ਛੋਟੀਆਂ ਕਰਕੇ। ਬੱਚੇ ਕਈ ਦਿਨ ਦੇ ਰੌਲਾ ਪਾ ਰਹੇ ਸੀਗੇ ਕਿ ਹਾਰੇ ਵਿੱਚ ਦਾਲ ਬਣਾ ਕੇ ਖਿਲਾਓ ਸਾਨੂੰ। ਉਹਦਾ ਟੇਸਟ ਤੁਹਾਨੂੰ ਪਤਾ ਹੀ ਆ, ਵੱਖਰਾ ਹੀ ਹੁੰਦਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕਾਫੀ ਟਾਈਮ ਦੇ ਵਿੱਚ ਮਤਲਬ ਹੌਲੀ ਹੌਲੀ ਰਿੱਝੀ ਜਾਂਦੀ ਹੈ ਨਾ, ਉਹਦੇ ਕਰਕੇ ਉਹਦਾ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ। ਅਤੇ ਇੱਕ ਪਹਿਲਾਂ ਮੈਨੂੰ ਤੌੜੀ ਨਹੀਂ ਸੀ ਮਿਲੀ ਹੈਗੀ, ਤੌੜੀ ਮਿਲੀ ਤਾਂ ਉਹਦਾ ਬੱਚਿਆਂ ਨੇ ਕਿਨਾਰਾ ਵੀ ਤੋੜਤਾ ਅਤੇ ਕੁਛ ਜ਼ਿਆਦਾ ਵਧੀਆ ਵੀ ਨਹੀਂ ਹੈਗੀ। ਇਹ ਗਰਮੀਆਂ ਦੇ ਸੀਜ਼ਨ ਵਿੱਚ ਵਧੀਆ ਮਿਲੂਗੀ, ਫਿਰ ਦੁਬਾਰਾ ਲਵਾਂਗੇ। ਅਸੀਂ ਕਿਹਾ ਚੱਲ ਇਹਦੇ ਨਾਲ ਟਰਾਈ ਕਰ ਲੈਣਾ, ਕਿਤੇ ਟੁੱਟ ਟੁੱਟ ਵੀ ਨਾ ਜਾਵੇ ਇਹ। ਇਹ ਹਾਰੇ ਵਾਲਾ ਪ੍ਰੋਸੈਸ ਹੁਣ ਘੱਟ ਹੀ ਦੇਖਣ ਨੂੰ ਮਿਲਦਾ ਆ, ਹੈਗਾ ਅਜੇ ਵੀ ਪਿੰਡਾਂ ਦੇ ਵਿੱਚ ਜਾਣੀ, ਪਰ ਫਿਰ ਵੀ ਅੱਗੇ ਨਾਲੋਂ ਬਹੁਤ ਰਿਵਾਜ਼ ਘੱਟ ਗਿਆ ਹੋਇਆ ਵਾ। ਅਸੀਂ ਵੀ ਬਹੁਤ ਘੱਟ ਬਣਾਉਂਦੇ ਹਾਂ, ਐਵੇਂ ਕਹੀਏ, ਅਸੀਂ ਵੀ ਜ਼ਿਆਦਾਤਰ ਗੈਸ 'ਤੇ ਹੀ ਬਣਾਉਂਦੇ ਹਾਂ, ਕਿ ਅਸੀਂ ਮੋਰਨਿੰਗ ਦੇ ਟਾਈਮ ਸਬਜ਼ੀ ਬਣਾਉਂਦੇ ਹਾਂ ਅਤੇ ਬੱਚਿਆਂ ਨੇ ਅੱਠ ਸਾਢੇ ਅੱਠ ਵਜੇ ਤੱਕ ਜਾਣਾ ਹੁੰਦਾ ਅਤੇ ਉਦੋਂ ਤੱਕ ਸਬਜ਼ੀ ਵਗੈਰਾ ਤਿਆਰ ਕਰਨੀ ਹੁੰਦੀ ਆ, ਤਾਂ ਕਰਕੇ ਸਵੇਰੇ ਸਵੇਰੇ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਅਤੇ ਸ਼ਾਮ ਦੇ ਟਾਈਮ ਤਾਂ ਫਿਰ ਹੁਣ ਉਹੀ ਖਾ ਲਈਦੀ ਆ ਜਿਹੜੀ ਸਵੇਰ ਨੂੰ ਹੁੰਦੀ ਆ। ਜੇ ਸ਼ਾਮ ਨੂੰ ਨਾ ਬਚੇ ਤਾਂ ਅਸੀਂ ਸ਼ਾਮ ਨੂੰ ਬਣਾਉਂਦੇ ਹਾਂ ਵੈਸੇ। ਅਤੇ ਹੁਣ ਸਬਜ਼ੀ ਪਈ ਸੀਗੀ ਸਵੇਰ ਜੋਗੀ ਅਤੇ ਹੁਣ ਲੱਗਿਆ ਅਸੀਂ ਦਾਲ ਧਰਨੇ ਸੀ ਕਿ ਵੀ ਸ਼ਾਮ ਤੱਕ ਬਣੂਗੀ। ਦੇਖਦੇ ਹਾਂ ਹੌਲੀ ਹੌਲੀ ਅਸੀਂ ਸ਼ਾਮ ਦਾ ਟਾਈਮ ਸੈੱਟ ਕਰਦੇ ਹਾਂ। ਵੈਸੇ ਦੁਕਾਨ 'ਤੇ ਰੋਟੀ ਜਾਂਦੀ ਕਰਕੇ ਨਾ ਸ਼ਾਮ ਦਾ ਟਾਈਮ ਸਾਡੇ ਸੈੱਟ ਨਹੀਂ ਆਉਂਦਾ ਹੈਗਾ। ਦੁਪਹਿਰ ਨੂੰ ਗਰਮੀਆਂ ਦੇ ਵਿੱਚ ਜਾਣੀ ਦੁਪਹਿਰ ਨੂੰ ਸਬਜ਼ੀ ਖਰਾਬ ਹੋ ਜਾਂਦੀ ਆ। ਇੱਧਰ ਮੈਂ ਭਾਂਡੇ ਧੋ ਕੇ ਟਕਾ ਤੇ ਇੱਧਰ ਨਾਲ ਦੀ ਨਾਲ ਮੈਂ ਚਾਹ ਧਰਤੀ ਸੀ। ਬੱਚੇ ਵਿਹੜੇ 'ਚ ਕਰਦੇ ਆ ਕੰਮ। ਹੁਣ ਆਪਾਂ ਪਾਉਂਦੇ ਆ ਦੁੱਧ। ਚਾਹ ਆਪਣੀ ਹੋ ਗਈ ਆ ਤਿਆਰ। ਦੇਖੋ ਕਿੰਨਾ ਵਧੀਆ ਕਲਰ ਆਇਆ ਚਾਹ ਦਾ। ਪਹਿਲਾਂ ਮੈਂ ਬੋਤਲ 'ਚ ਕੱਢਦੀ ਹਾਂ। ਘੰਟੇ ਘੰਟੇ ਬਾਅਦ ਪੀ ਜਾਣੀ ਆ, ਦੋ ਵਾਰ ਪੀ ਲੈਣਗੇ। ਫਿਰ ਹਰਪ੍ਰੀਤ ਕੱਪੜੇ ਧੋਣ ਲੱਗੀ ਹੋਈ ਆ। ਬੱਚਿਆਂ ਲਈ ਲੈ ਕੇ ਚੱਲੇ ਹਾਂ ਚਾਹ ਆਪਾਂ।
ਗੋਰਾ ਗਿਆ ਕਿੱਥੇ? ਦੁਕਾਨ ਤਾਂ ਬੰਦ ਆ। ਆ ਫੜ ਚਾਹ, ਆ ਜਾਓ ਚਾਹ ਪੀ ਲਓ ਮੁੰਡਿਓ। ਹੈਂ, ਗਿਆ ਕਿੱਥੇ ਗੋਰਾ?
ਹੈਂ?
ਦੁਕਾਨ ਤਾਂ ਬੰਦ ਆ।
ਦੁਕਾਨ ਤੇ ਗਿਆ ਉਹ।
ਤੇ ਡੈਡੀ ਤਾਂ ਕਹਿੰਦੇ ਬੰਦ ਆ ਦੁਕਾਨ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਪੱਠਿਆਂ ਦਾ ਟੋਕਾ ਆਪਾਂ ਕਰ ਲਿਆ। ਹੁਣ ਆਪਾਂ ਪਾਉਂਦੇ ਆ ਮੱਝਾਂ ਨੂੰ ਪੱਠੇ। ਇਹ ਵੀ ਆਪਣੀ ਡਿਊਟੀ ਆ ਜੀ ਰੋਜ਼ ਦੀ ਹੋਈ। ਲੱਗਦੇ ਹੱਥੀ ਨਾਲ ਹੀ ਅੰਦਰ ਵੀ ਪੱਠੇ ਪਾਤੇ ਹੋਏ ਨੇ ਖੁਰਲੀਆਂ 'ਚ। ਤਾਂ ਥੱਲੇ ਜਿਹੜੀ ਬਚੀ ਹੁੰਦੀ ਆ ਰੀਣ ਰੂਣ ਉਹਦੀ ਸੁੱਕ ਵੀ ਪਾਤੀ। ਗਰਮੀਆਂ ਵਿੱਚ ਤਾਂ ਇਹਦੀ ਲੋੜ ਨਹੀਂ ਪੈਂਦੀ, ਸਰਦੀਆਂ ਵਿੱਚ ਸੁੱਕ ਪਾਉਣੀ ਪੈਂਦੀ ਹੈ ਤਾਂ ਕਿ ਜਾਨਵਰਾਂ ਨੂੰ ਨਿੱਘ ਰਵੇ। ਹਾਂਜੀ, ਆ ਸਵੇਰ ਦੀ ਦਾਲ ਵੀ ਰਿੱਝਦੀ ਆ, ਹੁਣ ਹੋ ਗਿਆ ਆਥਣ। ਹੁਣ ਲਾਉਨੇ ਆ ਜੀ ਆਪਾਂ ਤੜਕਾ ਇਹਨੂੰ। ਖੁਸ਼ਬੂ ਬੜੀ ਸੋਹਣੀ ਆਉਂਦੀ ਆ। ਹਾਰੇ ਦਾ ਤਾਂ ਮਜ਼ਾ ਹੀ ਹੋਰ ਆ ਦਾਲ ਦਾ, ਹਾਰੇ ਦਾ ਤੇ ਚੁੱਲ੍ਹੇ ਦਾ।